ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 16 ਮਾਰਚ ਨੂੰ ਕਬੱਡੀ ਕੱਪ ਕਰਾਇਆ ਜਾ ਰਿਹਾ ਹੈ। ਸਿਆਣਿਆਂ ਗੱਲ ਕੀਤੀ ਹੈ, ਇੱਕ ਤੇ ਇੱਕ 11 ਹੁੰਦੇ ਹਨ। ਇਸ ਵਾਰ ਕੁਝ ਇਸ ਤਰ੍ਹਾਂ ਦਾ ਵੇਖਣ ਨੂੰ ਮਿਲੇਗਾ। ਕੈਲੇ ਕਲਾਂ ਤੇ ਕਲੇਰ ਕਲਾਂ, ਇਹ ਦੋ ਪਿੰਡ ਇਕੱਠੇ ਹੋ ਕੇ ਇਸ ਟੂਰਨਾਮੈਂਟ ਨੂੰ ਆਰਗੇਨਾਈਜ਼ ਕਰ ਰਹੇ ਹਨ। ਵੱਡਾ ਟੂਰਨਾਮੈਂਟ ਹੋਏਗਾ। ਆਓ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿਸ ਤਰ੍ਹਾਂ ਦੇ ਪ੍ਰਬੰਧ ਹਨ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਸਵਰਗੀ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸਵਿੰਦਰ ਸਿੰਘ ਬਾਠ, ਜਿਨ੍ਹਾਂ ਨੂੰ ਛਿੰਦਾ ਅਮਲੀ ਕਰਕੇ ਸਾਰੇ ਜਾਣਦੇ ਸਨ, ਉਹਨਾਂ ਨਿੱਘੀ ਯਾਦ 'ਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਕਬੱਡੀ ਕੱਪ ਕਰਾਇਆ ਜਾ ਰਿਹਾ ਹੈ, ਜਿਸ ਵਿੱਚ ਮੰਨੂ ਮਸਾਣਾ ਅੰਤਰਰਾਸ਼ਟਰੀ ਖਿਡਾਰੀ ਨੂੰ ਵੀ ਯਾਦ ਕੀਤਾ ਜਾਏਗਾ। ਗੱਲਬਾਤ ਕਰਦੇ ਹਾਂ। ਇਹ ਟੂਰਨਾਮੈਂਟ ਨਿਵੇਕਲਾ ਇਸ ਕਰਕੇ ਹੁੰਦਾ ਹੈ ਕਿਉਂਕਿ ਆਮ ਕਰਕੇ ਟੀਮਾਂ ਨੂੰ ਇਨਾਮ ਮਿਲਦੇ ਹਨ, ਖਿਡਾਰੀਆਂ ਨੂੰ ਇਨਾਮ ਮਿਲਦੇ ਹਨ, ਪਰ ਇੱਥੇ ਜਿਹੜੇ ਦਰਸ਼ਕ ਪਹੁੰਚਦੇ ਹਨ, ਵੇਖਣ ਵਾਲੇ ਪਹੁੰਚਦੇ ਹਨ ਟੂਰਨਾਮੈਂਟ ਨੂੰ, ਉਹਨਾਂ ਦਰਸ਼ਕਾਂ ਨੂੰ ਵੀ ਵੱਖ-ਵੱਖ ਤਰ੍ਹਾਂ ਦੇ ਇਨਾਮ ਦਿੱਤੇ ਜਾਂਦੇ ਹਨ। ਆਓ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ, ਕੌਣ-ਕੌਣ ਸ਼ਖਸੀਅਤਾਂ ਇੱਥੇ ਪਹੁੰਚ ਰਹੀਆਂ ਹਨ, ਕਿਸ ਤਰ੍ਹਾਂ ਦੇ ਸ਼ੋਅ ਮੈਚ ਹੋਣਗੇ, ਕਿਸ ਤਰ੍ਹਾਂ ਦੇ ਇਨਾਮ ਦਿੱਤੇ ਜਾਣਗੇ। ਸਭ ਤੋਂ ਪਹਿਲਾਂ ਸਾਡੇ ਕਲੇਰ ਕਲਾਂ ਦੇ ਜੋ ਸਰਪੰਚ ਹਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਸ਼ੁਭ ਨਾਮ ਕੀ ਹੈ? ਟੂਰਨਾਮੈਂਟ ਬਾਰੇ ਦੱਸ ਦਿਓ, ਕਿਸ ਤਰ੍ਹਾਂ ਟੂਰਨਾਮੈਂਟ ਕਰਾਇਆ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਗੁਰਦੇਵ ਸਿੰਘ, ਪਿੰਡ ਕਲੇਰ ਕਲਾਂ, ਸਾਬਕਾ ਸਰਪੰਚ ਕਲੇਰ ਕਲਾਂ ਜੀ।
ਕਿਸ ਤਰ੍ਹਾਂ ਟੂਰਨਾਮੈਂਟ ਹੋ ਰਿਹਾ ਹੈਗਾ, ਨਿਵੇਕਲਾ ਕਿਸ ਤਰ੍ਹਾਂ ਹੈਗਾ? ਕੋਈ ਇੱਕ ਤੇ ਇੱਕ 11, ਦੋ ਪਿੰਡ ਰਲ ਗਏ ਆ। ਪਹਿਲਾਂ ਵੀ ਟੂਰਨਾਮੈਂਟ ਵਧੀਆ ਹੁੰਦਾ ਸੀ, ਹੁਣ ਤੇ ਵੱਡਾ ਹੋਣਾ ਚਾਹੀਦਾ। ਕਿਸ ਤਰ੍ਹਾਂ ਦਾ ਪ੍ਰੋਗਰਾਮ ਇਸ ਵਾਰ?
ਇਸ ਵਾਰ ਅਸੀਂ ਦੋਵੇਂ ਕਲੱਬਾਂ ਰਲ ਕੇ ਬਹੁਤ ਉਤਲੇ ਲੈਵਲ ਤੇ ਲੈ ਕੇ ਜਾ ਰਹੇ ਹਾਂ ਇਸ ਟੂਰਨਾਮੈਂਟ ਨੂੰ, ਤੇ ਪਬਲਿਕ ਨੂੰ ਵੀ, ਤੁਹਾਡੇ ਵੀਵਰਸ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਸਾਡਾ ਸਹਿਯੋਗ ਕਰੋ, ਵੱਧ ਤੋਂ ਵੱਧ ਇੱਥੇ 16 ਤਰੀਕ ਨੂੰ ਪਹੁੰਚਣ ਦੀ ਕਿਰਪਾਲਤਾ ਕਰੋ। ਨਿਵੇਕਲਾ ਇਸ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਜਿੱਦਾਂ ਪਲੇਅਰਾਂ ਨੂੰ ਤਾਂ ਇਨਾਮ ਦੇਣੇ ਹੀ ਦੇਣੇ ਆ, ਬੈਸਟਾਂ ਨੂੰ ਘੋੜੀਆਂ ਦੇਣੀਆਂ ਨੇ, ਤੇ ਆਮ ਪਬਲਿਕ ਵਾਸਤੇ ਵੀ ਅਸੀਂ ਪ੍ਰਬੰਧ ਕੀਤਾ ਹੋਇਆ ਕਿ ਕੂਪਨਾਂ ਰਾਹੀਂ ਕੁਝ ਨਾ ਕੁਝ ਆਮ ਪਬਲਿਕ ਵੀ ਜਿਹੜੀ ਇੱਥੋਂ ਲੈ ਕੇ ਜਾਵੇਗੀ।
ਸਰਪੰਚ ਸਾਹਿਬ, ਟਾਈਮਿੰਗ ਦੱਸ ਦਈਏ, ਕਿੰਨੇ ਵਜੇ ਟੂਰਨਾਮੈਂਟ ਸ਼ੁਰੂ ਹੋਏਗਾ, ਦਰਸ਼ਕ ਕਦੋਂ ਪਹੁੰਚਣ, ਕਿੰਨੇ ਵਜੇ ਤੱਕ ਚੱਲੇਗਾ ਤੇ ਕਿਸ ਤਰ੍ਹਾਂ ਦੇ ਇੱਥੇ ਮੈਚ ਹੋਣਗੇ?
ਇਹ 10 ਵਜੇ ਤੋਂ ਸਟਾਰਟ ਹੋ ਜਾਂਦਾ ਜੀ ਸਵੇਰੇ, ਸੁਖਮਨੀ ਸਾਹਿਬ ਦੇ ਭੋਗ ਪਾ ਕੇ 10 ਵਜੇ ਆਰੰਭ ਕਰ ਦਿੱਤਾ ਜਾਊਗਾ, ਤੇ ਕੋਸ਼ਿਸ਼ ਹੁੰਦੀ ਆ ਕਿ ਲਾਈਟ ਹੁੰਦਿਆਂ ਹੁੰਦਿਆਂ ਸਮਾਪਤ ਹੋ ਜਾਵੇ, ਕਿਉਂਕਿ ਰਾਤ ਨੂੰ ਫਿਰ ਦਿੱਕਤ ਆਉਂਦੀ ਆ। ਤੇ ਪਲੇਅਰਾਂ ਨੂੰ ਵੀ ਇਹੀ ਬੇਨਤੀ ਆ ਹੱਥ ਜੋੜ ਕੇ ਕਿ ਟਾਈਮ ਦੇ ਨਾਲ ਗਰਾਊਂਡ ਦੇ ਵਿੱਚ ਪਹੁੰਚਣ, ਤੇ ਜਿਹੜਾ ਵਾ ਕਿਉਂਕਿ ਦਰਸ਼ਕ ਵੀ ਇਸ ਚੀਜ਼ ਦਾ ਆਨੰਦ ਲੈ ਸਕਣ।
ਜਿਹੜੀ ਸਮੁੱਚੀ ਪ੍ਰਬੰਧਕ ਕਮੇਟੀ ਆ ਦੋਨਾਂ ਪਿੰਡਾਂ ਦੀ ਸਾਂਝੀ ਹੋ ਗਈ ਹੁਣ, ਕਿਸ ਤਰ੍ਹਾਂ ਦੀਆਂ ਤਿਆਰੀਆਂ ਤੁਹਾਡੇ ਵੱਲੋਂ ਕੀਤੀਆਂ ਜਾ ਰਹੀਆਂ?
ਤਿਆਰੀਆਂ ਜੀ ਬਹੁਤ ਵਧੀਆ ਕੀਤੀਆਂ ਜਾ ਰਹੀਆਂ ਨੇ। ਖਾਸ ਪ੍ਰਬੰਧ ਕੀਤੇ ਜਾ ਰਹੇ ਨੇ ਪਬਲਿਕ ਦੇ ਬੈਠਣ ਵਾਸਤੇ, ਸਟੇਜਾਂ ਲਾਈਆਂ ਜਾ ਰਹੀਆਂ ਨੇ, ਦੋ ਸਟੇਜਾਂ ਲਾਈਆਂ ਜਾ ਰਹੀਆਂ ਨੇ ਵੀਆਈਪੀਸ ਵਾਸਤੇ, ਤੇ ਪਹੁੰਚ ਰਹੇ ਵੀਆਈਪੀਸ ਜਿਨ੍ਹਾਂ ਦੇ ਵਿੱਚ ਅਮਨ ਸ਼ੇਰ ਸਿੰਘ ਸੈਰੀ ਕਲਸੀ ਜੀ, ਕਾਰਜਕਾਰੀ ਪ੍ਰਧਾਨ ਪੰਜਾਬ, ਐਮਐਲਏ ਹਲਕਾ ਬਟਾਲਾ, ਡੀਆਈਜੀ ਬਾਰਡਰ ਰੇਂਜ ਸਾਹਿਬ, ਆਈਜੀ, ਐਸਐਸਪੀ ਸਾਹਿਬ, ਡੀਸੀ ਸਾਹਿਬ, ਹੋਰ ਵੀ ਮਤਲਬ ਵੀ ਜਿੰਨੇ ਮਹਿਕਮੇ ਆ ਸਾਰੇ ਇੱਥੇ ਆ ਰਹੇ ਆ ਜੀ।
ਸਰਪੰਚ ਸਾਹਿਬ, ਸਾਡੇ ਨਾਲ ਕੈਲੇ ਕਲਾਂ ਦੇ ਸਰਪੰਚ ਸਾਹਿਬ ਮੌਜੂਦ ਹੈ। ਸਤਿ ਸ਼੍ਰੀ ਅਕਾਲ ਭਾਜੀ, ਤੁਸੀਂ ਸਵਿੰਦਰ ਸਿੰਘ ਬਾਠ ਜੀ ਦੇ ਭਤੀਜਾ ਹੋ, ਪਰਿਵਾਰਕ ਮੈਂਬਰ ਵੀ ਹੋ, ਪਰ ਸਭ ਤੋਂ ਪਹਿਲਾਂ ਉਹਨਾਂ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇ ਦਈਏ। ਛਿੰਦਾ ਅਮਲੀ ਉਹਨਾਂ ਨੂੰ ਕਿਹਾ ਜਾਂਦਾ ਸੀ, ਕਈ ਦਰਸ਼ਕ ਜਿਹੜੇ ਨਹੀਂ ਜਾਣਦੇ ਉਹਨਾਂ ਨੂੰ ਥੋੜ੍ਹੀ ਜਿਹੀ ਜਾਣਕਾਰੀ ਦੇ ਦਈਏ, ਉਹਨਾਂ ਨੇ ਕਿਸ ਤਰ੍ਹਾਂ ਦਾ ਯੋਗਦਾਨ ਪਾਇਆ ਕਬੱਡੀ ਦੇ ਵਿੱਚ ਤੇ ਕਿਸ ਤਰ੍ਹਾਂ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ।
ਵੇਖੋ ਜੀ, ਸਭ ਤੋਂ ਵੱਡੀ ਗੱਲ ਤੇ ਇਹ ਹੈ ਵੀ ਬੱਚਾ ਬੱਚਾ ਜਾਣਦਾ ਵਾ ਉਹਨਾਂ ਨੂੰ। ਦੱਸਾਂ ਹੁਣ ਕੋਈ, ਇਸੇ ਕਰਕੇ ਆਪਾਂ ਕਬੱਡੀ ਕੱਪ ਕਰਾ ਕੇ ਜਿਹੜੀ ਆਉਣ ਵਾਲੀ ਪੀੜ੍ਹੀ ਉਹਨਾਂ ਨੂੰ ਵੀ ਪਤਾ ਲੱਗੇ ਕਿ ਸਾਡੇ ਇਲਾਕੇ ਦਾ ਮਾਣ ਸੀਗਾ ਸਰਦਾਰ ਸਵਿੰਦਰ ਸਿੰਘ ਬਾਠ, ਜਿਨ੍ਹਾਂ ਨੂੰ ਆਪਾਂ ਕਬੱਡੀ ਵਿੱਚ ਛਿੰਦਾ ਅਮਲੀ ਦੇ ਨਾਲ ਨਾਲ ਕਾਫੀ ਜਾਣਦੇ ਆ। ਅੱਜ ਵੀ ਜਿੱਥੇ ਕਦੇ ਕਬੱਡੀ ਕੱਪ ਹੋਏ, ਉਹਨਾਂ ਦਾ ਨਾਂ ਜ਼ਰੂਰ ਲਿਆ ਜਾਂਦਾ ਵਾ ਕਿ ਨਿੱਕੀ ਨਿੱਕੀ ਕਣੀ ਦਾ ਬੂਰ ਪਿਆ ਪੈਂਦਾ, ਛਿੰਦਾ ਜੱਫਾ ਅਮਲੀ ਦਾ, ਹੰਦੇ ਹੋ ਗਏ ਦੂਰ। ਤੇ ਉਹਨਾਂ ਦਾ ਨਾਂ ਹਰ ਥਾਂ ਲਿਆ ਜਾਂਦਾ ਵਾ। ਇਸੇ ਕਰਕੇ ਆਪਾਂ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਇਹ ਕਬੱਡੀ ਕੱਪ ਜਿਹੜਾ ਕਰਵਾ ਰਹੇ ਹਾਂ।
ਥੋੜ੍ਹਾ ਇਹ ਵੀ ਦੱਸ ਦਈਏ ਕਿਹੜੇ ਕਿਹੜੇ ਇਨਾਮ ਦਿੱਤੇ ਜਾ ਰਹੇ ਟੀਮਾਂ ਨੂੰ, ਕਿਸ ਤਰ੍ਹਾਂ ਦੇ ਇਨਾਮ ਹੋਣਗੇ, ਫਸਟ, ਸੈਕੰਡ, ਥਰਡ, ਜਾਂ ਦਰਸ਼ਕਾਂ ਨੂੰ, ਜਾਂ ਜਿਹੜੀਆਂ ਇਸ ਵਾਰ ਸਪੈਸ਼ਲ ਤੁਸੀਂ ਇਹ ਜਿਹੜੀਆਂ ਘੋੜੀਆਂ ਦੇ ਰਹੇ ਹੋ, ਇਹਨਾਂ ਵਾਸਤੇ ਇਹ ਕਿਹਨਾਂ ਨੂੰ ਦਿੱਤੀਆਂ ਜਾਣਗੀਆਂ?
ਵੇਖੋ ਜੀ, ਇਨਾਮਾਂ ਦੀ ਗੱਲ ਕਰੀਏ ਨਾ ਤੇ ਉਹ ਬਹੁਤ ਵੱਡੇ ਇਨਾਮ ਨੇ। ਅਸੀਂ 1.5 ਲੱਖ ਦਾ ਫਸਟ ਪ੍ਰਾਈਜ਼ ਦੇ ਰਹੇ ਹਾਂ, ਸੈਕਿੰਡ ਪ੍ਰਾਈਜ਼ 1,25,000 ਦਾ ਵਾ, ਥਰਡ ਵੀ ਇਸੇ ਹਿਸਾਬ ਨਾਲ 1 ਲੱਖ 15 ਵਾ ਤੇ ਲੱਖ ਚੌਥਾ ਜਿਹੜਾ ਪ੍ਰਾਈਜ਼ ਆ। ਤੇ ਜਿਹੜੇ ਪਲੇਅਰਾਂ ਦਾ ਸਨਮਾਨ ਜਿਹੜਾ ਆਪਾਂ ਕਰ ਰਹੇ ਹਾਂ, ਚੰਗੇ ਪਲੇਅਰਾਂ ਦਾ ਜਿਨ੍ਹਾਂ ਦਾ ਬਹੁਤ ਜ਼ਿਆਦਾ ਨਾਮ ਆ, ਉਹਨਾਂ ਦਾ ਆਪਾਂ ਸਨਮਾਨ ਵੀ ਕਰਾਂਗੇ। ਜਿਹੜੇ ਚੰਗੇ ਪਲੇਅਰ ਇਸ ਲਿਆਕਤ ਵਾ, ਉਹਨਾਂ ਦਾ ਸਨਮਾਨ ਵੱਖਰਾ ਵੀ ਕਰਾਂਗੇ।
ਜਿਹੜਾ ਘੋੜੀਆਂ ਦਿੱਤੀਆਂ ਜਾ ਰਹੀਆਂ, ਇਹ ਕਿੰਨਾਂ ਪਲੇਅਰਾਂ ਨੂੰ ਦਿੱਤੀਆਂ ਜਾ ਰਹੀਆਂ?
ਇਹ ਵੇਖੋ ਜੀ, ਫਾਈਨਲ ਵਿੱਚ ਬੈਸਟ ਜਾਫੀ ਨੂੰ ਤੇ ਬੈਸਟ ਰੇਡਰ ਨੂੰ, ਜਿਹੜੇ ਬੈਸਟ ਨਿਕਲਣਗੇ ਉਹਨਾਂ ਵਾਸਤੇ ਹੋਇਆ।
ਸਰਪੰਚ ਸਾਹਿਬ, ਪੰਜਾਬ ਨੂੰ ਟੈਗ ਕੀਤਾ ਜਾ ਰਿਹਾ ਹੈ ਖਾਸ ਕਰ ਏਜੰਸੀਆਂ ਵੱਲੋਂ ਕਿ ਨਸ਼ੇੜੀਆਂ ਦਾ ਸੂਬਾ, ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜਦੋਂ ਇੱਦਾਂ ਦੇ ਟੂਰਨਾਮੈਂਟ ਹੁੰਦੇ ਆ, ਇੱਕ ਵਧੀਆ ਮੈਸੇਜ ਜਾਂਦਾ। ਕੀ ਕਹਿਣਾ ਚਾਹੁੰਦੇ ਹੋ ਉਹਨਾਂ ਚੰਦ ਲੋਕਾਂ ਨੂੰ? ਕਿਉਂਕਿ ਹੋ ਸਕਦਾ ਨਸ਼ਾ ਚੰਦ ਪਰਸੈਂਟ ਲੋਕ ਕਰਦੇ ਹੋਣ, ਪਰ ਇਹ ਵੀ ਉਹ ਨੌਜਵਾਨ ਆ ਜਿਹੜੇ ਆ ਕੇ ਆਪਣੇ ਜੁੱਸੇ ਨਾਲ ਘੁਲਦੇ ਨੇ, ਇਨਾਮ ਲੈ ਕੇ ਜਾਂਦੇ ਨੇ ਵੱਡੇ ਵੱਡੇ ਤੇ ਮੱਲਾਂ ਮਾਰਦੇ ਨੇ। ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲੋਕਾਂ ਨੂੰ ਜਿਹੜੇ ਪੰਜਾਬ ਨੂੰ ਸਿਰਫ ਨਸ਼ੇੜੀਆਂ ਦਾ ਪੰਜਾਬ ਹੀ ਕਹੀ ਜਾਂਦੇ ਆ?
ਵੇਖੋ ਜੀ, ਇਸ ਵਿੱਚ ਕੋਈ ਗੱਲ ਦੋ ਨਹੀਂ ਆ, ਨਸ਼ਾ ਵੀ ਹੈਗਾ ਕੁਛ ਹੱਦ ਤੱਕ, ਨਸ਼ਾ ਬਹੁਤ ਜ਼ਿਆਦਾ ਵਾ, ਪਰ ਅਸੀਂ ਇਹ ਚੀਜ਼ ਚਾਹੁੰਦੇ ਹਾਂ ਕਿ ਨਸ਼ਾ ਖਤਮ ਹੋਵੇ। ਵੇਖੋ, ਸਰਕਾਰਾਂ ਵੀ ਜ਼ੋਰ ਲਾ ਰਹੀਆਂ ਵਾ ਤੇ ਕਬੱਡੀ ਕੱਪ ਕਰਾਉਣ ਦਾ ਸਾਡਾ ਪਰਪਸ ਇਹੀ ਆ ਕਿ ਪਿੰਡਾਂ ਜੇ ਬੱਚੇ, ਜੇ ਅਸੀਂ ਇਹ ਚੀਜ਼ ਸੋਚੀ ਵੇਖੀ ਆ ਕਿ ਜਦੋਂ ਕਬੱਡੀ ਕੱਪ ਹੋ ਕੇ ਹਟਦਾ ਨਾ, 2-3 ਮਹੀਨੇ ਉੱਥੇ ਕਬੱਡੀ ਦੇ ਬੱਚੇ ਜਿਹੜੇ ਆਣ ਕੇ ਖੇਡਦੇ ਆ ਤੇ ਸਾਨੂੰ ਇਹ ਚੀਜ਼ ਲੱਗਦੀ ਆ ਕਿ ਵਾਕਿਆ ਹੀ ਇਹਨਾਂ ਨੂੰ ਥੋੜ੍ਹਾ ਬਹੁਤਾ ਅਸਰ ਹੁੰਦਾ ਵਾ। ਤੇ ਹੁਣ ਵੀ ਅਸੀਂ ਕਬੱਡੀ ਕੱਪ ਤੋਂ ਬਾਅਦ ਇੱਕ ਕੋਚ ਰੱਖ ਕੇ ਦੇਵਾਂਗੇ ਬੱਚਿਆਂ ਨੂੰ। ਤੇ ਛੋਟੇ ਬੱਚੇ ਸਾਡੇ ਪਿੰਡ ਕੈਲੇ ਕਲਾਂ ਦੇ ਕਾਫੀ ਟੀਮ ਜਿਹੜੀ ਖੋਖਰ ਫੌਜੀਆਂ ਖੇਡਣ ਜਾਂਦੀ ਆ, ਤੇ ਉਹ ਜਿਹੜੇ ਹੁਣ ਪਲੇਅਰ ਆ ਇੱਥੇ ਅਸੀਂ ਕੋਚ ਰੱਖ ਕੇ ਦੇਵਾਂਗੇ, ਉਹ ਇੱਥੇ ਕਲੇਰ ਕਲਾਂ ਦੇ ਗਰਾਊਂਡ 'ਚ ਹੀ ਖੇਡਿਆ ਕਰਨਗੇ।
ਲੋਕ ਬਹੁਤ ਸਾਰੇ ਇਸ ਕਰਕੇ ਵੀ ਆਉਂਦੇ ਆ ਕਿ ਮੇਲਾ ਵਾ ਜਾਂ ਕੋਈ ਵੀ ਟੂਰਨਾਮੈਂਟ ਆ, ਉੱਥੇ ਕੋਈ ਨਾ ਕੋਈ ਸਿੰਗਰ ਵੀ ਆਏਗਾ, ਸਾਡਾ ਮਨੋਰੰਜਨ ਹੋਏਗਾ, ਪਰਿਵਾਰਾਂ ਸਮੇਤ ਆਉਂਦੇ ਆ, ਕਈ ਲੋਕ ਕਈਆਂ ਦੇ ਫੈਨ ਹੁੰਦੇ ਆ। ਇਸ ਵਾਰ ਇਸ ਕਬੱਡੀ ਕੱਪ 'ਚ ਕਿਹੜਾ ਪੰਜਾਬੀ ਸਿੰਗਰ ਜਿਹੜਾ ਲੋਕਾਂ ਦਾ ਮਨੋਰੰਜਨ ਕਰੇਗਾ?
ਇਹਦੇ ਵਿੱਚ ਜੀ ਸਿੰਗਰ ਬਹੁਤ ਫੇਮਸ ਸਿੰਗਰ ਜਿਹੜਾ ਹੁਣ ਪੰਜਾਬ ਦਾ, ਜੇ ਉਹਨੂੰ ਸਿੱਧੂ ਮੂਸੇਵਾਲਾ ਕਹਿ ਲਈਏ ਤਾਂ ਮੈਂ ਨਾ ਘੱਟ ਨਹੀਂ ਆ, ਪੂਰੀ ਗੜਸ ਆ ਉਹ ਬੰਦੇ 'ਚ। ਬਾਗੀ ਜਿਹੜਾ ਵਾ ਸਾਡੇ ਜ਼ਿਲ੍ਹੇ ਦਾ ਹੀ ਮਾਣ ਆ ਉਹ, ਅਤੇ ਉਹਦਾ ਅਖਾੜਾ ਖੁੱਲ੍ਹਾ ਲੱਗਣਾ ਵਾ। ਬਾਕੀ ਸਾਡਾ ਜਿਹੜਾ ਸਹਿਯੋਗ ਕਰ ਰਹੇ ਆ NRI ਵੀਰ ਜਿੰਨੇ ਵੀ ਆ, ਸਰਪੰਚ ਸਾਹਿਬ ਦੇ ਭਤੀਜੇ ਬਾਹਰ ਰਹਿੰਦੇ ਆ, ਸ਼ਿੰਦੇ ਅਮਲੀ ਦਾ ਭਤੀਜਾ ਬੇਟਾ ਜਿਹੜਾ ਉਹਨਾਂ ਗੈਵਿਨ ਬਾਠ, ਮੇਰਾ ਭਣੇਵਾਂ ਵਾ ਪ੍ਰਭ, ਤੇ ਬੜਾ ਹੋਰ ਵੀ ਜਿੰਨੇ ਵੀ ਆਪਣੇ ਦੋਸਤ NRI ਜਿੰਨੇ ਵੀ ਆ ਨਾ, ਉਹ ਸਾਰਿਆਂ ਦੇ ਸਹਿਯੋਗ ਨਾਲ ਇਹ ਕਬੱਡੀ ਕੱਪ ਕਰਾ ਰਹੇ ਕਿ ਵੇਖੋ, ਕਿਉਂਕਿ ਇਹ ਕਬੱਡੀ ਕੱਪ ਜਿਹੜਾ ਭਰਾਵਾਂ ਦੇ ਸਹਿਯੋਗ ਨਾਲ ਹੀ ਹੁੰਦਾ ਵਾ, ਤੇ ਕਿਉਂਕਿ ਇਹ ਬਹੁਤ ਬਜਟ ਵੱਡੇ ਦਾ ਕੰਮ ਹੁੰਦਾ ਵਾ ਤੇ ਕੋਈ ਸੌਖਾ ਕੰਮ ਨਹੀਂ ਹੈਗਾ।
ਆਖਰ ਦੇ ਵਿੱਚ ਇਲਾਕਾ ਵਾਸੀਆਂ ਨੂੰ, ਆਸ-ਪਾਸ ਦੇ ਪਿੰਡਾਂ ਵਾਲਿਆਂ ਨੂੰ ਜਾਂ ਸਮੁੱਚੇ ਪੰਜਾਬ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ 16 ਮਾਰਚ ਨੂੰ ਇੱਥੇ ਪਹੁੰਚਣ ਤੇ ਟੂਰਨਾਮੈਂਟ ਵੇਖਣ?
ਸਭ ਤੋਂ ਪਹਿਲਾਂ ਮੈਂ ਪਿੰਡ ਕਿਆਲੇ ਕਲਾਂ ਤੇ ਕਲੇਰ ਕਲਾਂ ਦੇ ਸੰਗਤਾਂ ਨੂੰ ਤੇ ਫਿਰ ਆਸ-ਪਾਸ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹ ਕਬੱਡੀ ਕੱਪ ਵਿੱਚ ਤੁਹਾਡਾ ਆਪਣਾ ਕਬੱਡੀ ਕੱਪ ਵਾ। ਇਹਦੇ ਵਿੱਚ ਕੋਈ ਨਹੀਂ ਹੈਗਾ ਕਿ ਫਲਾਣਾ ਬੰਦਾ ਪ੍ਰਧਾਨ ਬਣਿਆ, ਫਲਾਣਾ ਪ੍ਰਧਾਨ ਬਣਿਆ। ਸਾਰੇ ਹੀ ਗਰਾਊਂਡ ਦੇ ਵਿੱਚ ਆਇਓ ਤੇ ਬੜੇ ਮਜ਼ੇ ਦੇ ਨਾਲ ਆਪਾਂ ਆਪਣਾ ਇਹਦਾ ਇਹ ਮਤ ਸੋਚੋ ਕਿ ਕਿਸੇ ਦੇ ਕਬੱਡੀ ਕੱਪ ਤੇ ਜਾ ਰਹੇ ਹਾਂ ਜਾਂ ਕਿਸੇ ਦੇ, ਇਹ ਆਪਣੇ ਘਰ ਵਾਂਗ ਤੁਹਾਡਾ ਕਬੱਡੀ ਕੱਪ ਹੋਊਗਾ ਤੇ ਕਬੱਡੀ ਦਾ ਆਣ ਕੇ ਇੱਥੇ ਆਨੰਦ ਲਓ ਤੇ ਲੰਗਰ ਪ੍ਰਸ਼ਾਦਾ ਪਾਣੀ ਦਾ ਪ੍ਰਬੰਧ, ਇੱਥੇ ਕਿਸੇ ਗੱਲ ਦੀ ਤੋੜ ਨਹੀਂ ਹੋਊਗੀ।
ਤੋ ਇਹ ਸੀ ਜੀ ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਦੀ ਪ੍ਰਬੰਧਕ ਕਮੇਟੀ, ਉਹਨਾਂ ਵੱਲੋਂ ਤੇ ਬੇਨਤੀ ਕੀਤੀ ਗਈ ਹੈ। ਸਾਡੇ ਚੈਨਲ ਵੱਲੋਂ ਬੇਨਤੀ ਹੈ ਕਿ ਜੇਕਰ ਅਸੀਂ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ ਤੇ ਪਰਿਵਾਰਾਂ ਸਮੇਤ 16 ਮਾਰਚ ਨੂੰ ਪਿੰਡ ਕਲੇਰ ਕਲਾਂ 'ਚ ਪਹੁੰਚੋ, ਜਿੱਥੇ ਵੱਡਾ ਟੂਰਨਾਮੈਂਟ ਹੋ ਰਿਹਾ ਹੈ। ਪੰਜਾਬੀ ਸਿੰਗਰ ਬਾਗੀ ਤੁਹਾਡਾ ਮਨੋਰੰਜਨ ਕਰੇਗਾ ਅਤੇ ਵੱਡੀ ਗੱਲ ਇਹ ਹੈ ਕਿ ਦਰਸ਼ਕਾਂ ਨੂੰ, ਤੁਹਾਨੂੰ ਵੇਖਣ ਵਾਲਿਆਂ ਨੂੰ ਵੀ ਇਨਾਮ ਵੱਖ-ਵੱਖ ਦਿੱਤੇ ਜਾਣਗੇ, ਜਿਹੜੇ ਔਨ the spot ਕੱਢੇ ਜਾਣਗੇ, ਤੁਹਾਡੇ ਸਾਹਮਣੇ ਕੱਢੇ ਜਾਣਗੇ। ਸਾਡੇ ਵੱਲੋਂ ਬੇਨਤੀ ਹੈ ਕਿ ਹੁੰਮ ਹੁਮਾ ਕੇ ਇਸ ਟੂਰਨਾਮੈਂਟ 'ਚ ਪਹੁੰਚੋ। ਵੇਖਦੇ ਰਹੋ ਚੈਨਲ The RN News.